ਅੱਛਾ, ਇੱਕ ਸੈਂਟੈਂਸ ਹੈ, ਮੈਂ ਸਵੇਰ ਤੋਂ ਕੰਮ ਕਰ ਰਿਹਾ ਹਾਂ, ਤੇ ਆਪਾਂ ਆਮ ਭਾਸ਼ਾ 'ਚ ਕਹਿ ਦਿੰਦੇ ਆ ਕਿ ਮੈਂ ਸਵੇਰ ਦਾ ਕੰਮ ਕਰੀ ਜਾਂਦਾ। ਤਾਂ ਜ਼ਿਆਦਾਤਰ ਬੱਚੇ ਜਦੋਂ ਇਹਨੂੰ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕਰਦੇ ਆ, ਇਸ ਤਰ੍ਹਾਂ ਕਰਦੇ ਆ, I am working from morning, I am working from morning. ਪਰ ਇਹ ਗਲਤ ਆ। ਗਲਤ ਕਿਉਂ ਆ? ਕਿਉਂਕਿ ਜ਼ਿਆਦਾਤਰ ਬੱਚੇ ਇਹਨੂੰ present continuous ਦੇ ਵਿੱਚ ਹੀ ਬਣਾਉਂਦੇ ਆ, ਔਰ ਇਹ ਬਣਨਾ ਕਿਹਦੇ 'ਚ ਚਾਹੀਦਾ? Present perfect continuous. ਹੁਣ ਇਹ ਆਪਾਂ ਨੂੰ ਪਤਾ ਕਿਵੇਂ ਲੱਗੂ ਕਿ ਇਹ present continuous ਹੈ ਜਾਂ present perfect continuous ਹੈ? ਦੇਖੋ, ਇਹਦੀ ਪਛਾਣ ਕਰਨ ਦਾ ਤਰੀਕਾ ਬੜਾ ਸਿੰਪਲ ਆ। ਜਦੋਂ ਕੰਮ ਚੱਲ ਰਿਹਾ ਹੋਵੇ ਪਰ ਨਾਲ ਸਮਾਂ ਵੀ ਦੱਸਿਆ ਹੋਵੇ, ਠੀਕ? ਸੈਂਟੈਂਸ ਦੇ ਵਿੱਚ ਕੋਈ ਕੰਮ ਹੋ ਰਿਹਾ ਔਰ ਨਾਲ ਆਪਾਂ ਨੂੰ ਸਮਾਂ ਵੀ ਦੱਸਿਆ ਹੁੰਦਾ। ਸਮਾਂ ਦੱਸਿਆ ਹੁੰਦਾ ਮਤਲਬ ਆਪਾਂ ਨੂੰ ਇਹ ਦੱਸਿਆ ਹੁੰਦਾ ਕਿ ਕੋਈ ਕੰਮ ਕਿੰਨਾ ਟਾਈਮ ਹੋ ਗਿਆ ਹੁੰਦੇ ਨੂੰ ਜਾਂ ਕਦੋਂ ਦਾ ਹੋ ਰਿਹਾ, ਠੀਕ ਹੈ? ਜਿਵੇਂ ਸੈਂਟੈਂਸ ਸੀਗਾ ਆਪਾਂ ਜਿਹੜਾ ਸਟਾਰਟਿੰਗ 'ਚ ਬੋਲਿਆ ਸੀ, ਮੈਂ ਸਵੇਰ ਤੋਂ ਕੰਮ ਕਰ ਰਿਹਾ ਹਾਂ, ਮੈਂ ਸਵੇਰ ਤੋਂ ਕੰਮ ਕਰ ਰਿਹਾ ਹਾਂ। ਜ਼ਿਆਦਾਤਰ ਬੱਚੇ ਇਹਨੂੰ present continuous ਦੇ ਵਿੱਚ ਕਿਉਂ ਬਣਾਉਂਦੇ ਆ? ਕਿਉਂਕਿ present continuous ਦੇ ਵਿੱਚ ਇਹ ਚੀਜ਼ ਕਹੀ ਹੁੰਦੀ ਹੈ ਕਿ ਕੋਈ ਕੰਮ ਹੋ ਰਿਹਾ, ਠੀਕ ਹੈ? Present continuous ਦੇ ਵਿੱਚ ਵੀ ਕੰਮ ਹੋ ਰਿਹਾ ਔਰ present perfect continuous ਇਹਦੇ 'ਚ ਵੀ ਕੰਮ ਹੋ ਰਿਹਾ ਹੁੰਦਾ, ਪਰ ਡਿਫਰੈਂਸ ਕਿੱਥੇ ਆ? ਡਿਫਰੈਂਸ ਇੱਥੇ ਆ ਕਿ present perfect continuous ਦੇ ਨਾਲ ਸਮਾਂ ਵੀ ਦੱਸਿਆ ਹੁੰਦਾ, ਠੀਕ ਹੈ? ਇਹ ਵੀ ਦੱਸਿਆ ਹੁੰਦਾ ਕਿ ਕੰਮ ਕਦੋਂ ਕੁ ਦਾ ਚੱਲ ਰਿਹਾ ਜਾਂ ਕੰਮ ਹੁੰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ। ਜਿਵੇਂ ਆਪਾਂ ਇੱਥੇ ਕਹਿ ਰਹੇ ਹਾਂ ਕਿ ਮੈਂ ਸਵੇਰ ਤੋਂ ਕੰਮ ਕਰ ਰਿਹਾ ਹਾਂ, ਠੀਕ ਹੈ? ਸਵੇਰ ਤੋਂ, ਨਾਲ ਆਪਾਂ ਟਾਈਮ ਦੱਸਤਾ ਕਿ ਕਦੋਂ ਦਾ ਕੰਮ ਕਰ ਰਹੇ ਹਾਂ, ਸਵੇਰ ਤੋਂ। ਜੇ ਤਾਂ ਹੁਣ ਇਹ ਸੈਂਟੈਂਸ ਇੰਨਾ ਹੀ ਹੁੰਦਾ ਕਿ ਮੈਂ ਕੰਮ ਕਰ ਰਿਹਾ ਹਾਂ, ਫਿਰ ਇਹ present continuous ਹੁੰਦਾ। ਹੁਣ ਕਿਉਂਕਿ ਨਾਲ ਟਾਈਮ ਮੈਂਸ਼ਨ ਕੀਤਾ ਹੋਇਆ ਕਿ ਮੈਂ ਸਵੇਰ ਤੋਂ ਹੀ ਕੰਮ ਕਰ ਰਿਹਾ ਹਾਂ ਜਾਂ ਮੈਂ ਸਵੇਰ ਦਾ ਹੀ ਕੰਮ ਕਰੀ ਜਾਂਦਾ, ਤਾਂ ਇਹ present perfect continuous ਹੈ, ਠੀਕ ਹੈ? ਤਾਂ ਇਹ ਬਣੂ ਕਿਵੇਂ? ਸਭ ਤੋਂ ਅੱਗੇ ਹੈ ਸਬਜੈਕਟ ਆਈ, ਆਈ ਸਬਜੈਕਟ ਤੋਂ ਬਾਅਦ ਆਊਗਾ ਹੈਜ਼ have.
ਹੈਜ਼ have ਦੇਖੋ, ਆਪਾਂ ਅੱਗੇ ਵੀ ਕਿੰਨੇ ਵਾਰੀ ਮੈਂਸ਼ਨ ਕੀਤਾ ਕਿ ਹੈਜ਼ ਕਿੰਨਾ ਕਿੰਨਾ ਨਾਲ ਆਉਣਾ? ਹੀ, ਸ਼ੀ, ਇਟ। ਹੀ ਮਤਲਬ ਕੋਈ ਬੰਦਾ ਹੋਵੇ, ਸ਼ੀ ਮਤਲਬ ਕੋਈ ਕੁੜੀ ਹੋਵੇ, ਇਟ ਮਤਲਬ ਕੋਈ ਨਾਨ ਲਿਵਿੰਗ ਚੀਜ਼ ਹੋਵੇ ਔਰ ਤਿੰਨੇ ਹੀ ਸਿੰਗੂਲਰ ਹੋਣ, ਇੱਕ ਵਚਨ ਹੋਣ, ਇੱਕ ਜਾਣੇ ਹੋਣ, ਠੀਕ। ਪਰ ਇੱਥੇ ਹੀ, ਸ਼ੀ, ਇਟ ਤਿੰਨਾਂ ਚੋਂ ਕੋਈ ਨਹੀਂ ਹੈ, ਇੱਥੇ ਆਈ ਹੈ। ਤਾਂ ਹੀ, ਸ਼ੀ, ਇਟ ਨਾਲ ਹੈਜ਼, ਬਾਕੀ ਸਾਰਿਆਂ ਨਾਲ have. I have, ਇਸ ਤੋਂ ਅੱਗੇ ਆਊ ਬੀਨ, I have been. ਇਹਦੇ ਚ ਵਰਬ ਕੀ ਆ? ਕੰਮ ਕਰਨਾ, ਵਰਕ, ਔਰ ਆਈਐਨਜੀ ਫਾਰਮ ਚ ਆਊਗਾ, I have been working. ਹੁਣ ਅੱਗੇ ਹੈ ਆਬਜੈਕਟ, ਤਾਂ ਕਿਹੜਾ ਕੰਮ ਕਰ ਰਹੇ ਆ ਉਹ ਤਾਂ ਆਪਾਂ ਨੂੰ ਦੱਸਿਆ ਨਹੀਂ, ਇਹਦਾ ਮਤਲਬ ਆਬਜੈਕਟ ਆਪਣੇ ਕੋਲੇ ਹੈ ਨਹੀਂ। ਇਸ ਤੋਂ ਅੱਗੇ ਕੀ ਆਊਗਾ ਫਿਰ? ਸਿੰਸ ਜਾਂ ਫॉर। ਹੁਣ ਸਿੰਸ ਆਉਣਾ ਕਿ ਫॉर ਆਉਣਾ, ਇਹਦਾ ਆਪਾਂ ਨੂੰ ਪਤਾ ਕਿਵੇਂ ਲੱਗੂਗਾ? ਦੇਖੋ, ਇਹਦਾ ਸਿੰਪਲ ਹੈ। ਸਿੰਸ ਉਦੋਂ ਆਉਂਦਾ ਹੁੰਦਾ ਜਦੋਂ ਦੱਸਦੇ ਆ ਸਟਾਰਟਿੰਗ ਪੁਆਇੰਟ, ਠੀਕ। ਸਟਾਰਟਿੰਗ ਪੁਆਇੰਟ ਮਤਲਬ ਕੰਮ ਕਦੋਂ ਤੋਂ ਹੋ ਰਿਹਾ। ਫॉर ਕਦੋਂ ਆਉਣਾ? ਜਦੋਂ ਆਪਾਂ ਡਿਊਰੇਸ਼ਨ ਦੱਸਣੀ ਆ। ਡਿਊਰੇਸ਼ਨ ਦੱਸਣੀ ਆ ਮਤਲਬ ਕੰਮ ਚੱਲਦੇ ਨੂੰ ਕਿੰਨਾ ਸਮਾਂ ਹੋ ਗਿਆ, ਠੀਕ। ਸਿੰਸ ਆਊਗਾ ਸਟਾਰਟਿੰਗ ਪੁਆਇੰਟ ਦੱਸਣ ਵਾਸਤੇ ਕਿ ਕੰਮ ਕਦੋਂ ਸ਼ੁਰੂ ਹੋਇਆ ਸੀ ਜਾਂ ਕਦੋਂ ਦੇ ਕਰ ਰਹੇ ਹਾਂ। ਫॉर ਆਊਗਾ ਜਦੋਂ ਆਪਾਂ ਡਿਊਰੇਸ਼ਨ ਦੱਸਣੀ ਹੈ ਕਿ ਕੰਮ ਚੱਲਦਿਆਂ ਨੂੰ ਜਾਂ ਕੰਮ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ, ਠੀਕ। ਤਾਂ ਇੱਥੇ ਦੇਖੋ, ਸਿੰਸ ਆਊ ਕਿ ਫॉर ਆਊ? ਇੱਥੇ ਆਪਾਂ ਦੱਸ ਰਹੇ ਹਾਂ ਸਵੇਰ ਤੋਂ, ਸਵੇਰ ਤੋਂ ਹੀ ਕੰਮ ਕਰ ਰਹੇ ਹਾਂ। ਕੰਮ ਕਦੋਂ ਤੋਂ ਚੱਲ ਰਿਹਾ? ਸਵੇਰ ਤੋਂ, ਸਵੇਰ ਤੋਂ, ਠੀਕ। ਤਾਂ ਇੱਥੇ ਸਿੰਸ ਆਊਗਾ, ਸਟਾਰਟਿੰਗ ਪੁਆਇੰਟ, ਕੰਮ ਸ਼ੁਰੂ ਕਦੋਂ ਹੋਇਆ ਸੀ? ਸਵੇਰੇ, ਔਰ ਹਜੇ ਵੀ ਕਰ ਰਹੇ ਹਾਂ ਤੁਸੀਂ, ਠੀਕ। ਸਿੰਸ ਕਦੋਂ? ਮਾਰਨਿੰਗ। ਤਾਂ ਇਹ ਸੈਂਟੈਂਸ ਨੂੰ ਆਪਾਂ ਇਦਾਂ ਨਹੀਂ ਲਿਖਣਾ ਕਿ I am working from morning, I have been working since morning, ਠੀਕ। ਇੱਕ ਹੋਰ ਦੇਖਦੇ ਹਾਂ ਆਪਾਂ ਐਗਜ਼ਾਮਪਲ। ਰਾਮ ਵੀਹ ਸਾਲਾਂ ਤੋਂ ਇੱਥੇ ਨੌਕਰੀ ਕਰ ਰਿਹਾ ਹੈ।
ਰਾਮ ਵੀਹ ਸਾਲਾਂ ਤੋਂ ਇੱਥੇ ਨੌਕਰੀ ਕਰ ਰਿਹਾ ਹੈ। ਇਹ ਸਿਰਫ ਲਿਖਣ ਦੇ ਵਿੱਚ ਇਦਾਂ ਲਿਖਿਆ ਜਾਂਦਾ, ਆਮ ਭਾਸ਼ਾ 'ਚ ਆਪਾਂ ਇਹਨੂੰ ਇਦਾਂ ਹੀ ਕਹਿ ਦਿੰਦੇ ਹੁੰਦੇ ਆ ਕਿ ਰਾਮ ਨੂੰ ਇਸ ਕੰਪਨੀ 'ਚ ਕੰਮ ਕਰਦੇ ਨੂੰ ਵੀਹ ਸਾਲ ਹੋ ਗਏ। ਠੀਕ, ਆਪਾਂ ਕਿਤੇ ਬੋਲਣ 'ਚ ਇਦਾਂ ਨਹੀਂ ਬੋਲਦੇ ਕਿ ਰਾਮ ਵੀਹ ਸਾਲਾਂ ਤੋਂ ਕੰਮ ਨੌਕਰੀ ਕਰ ਰਿਹਾ ਹੈ, ਸਿੱਧਾ ਹੀ ਕਹਿ ਦਿੰਦੇ ਹੁੰਦੇ ਆ ਕਿ ਰਾਮ ਨੂੰ ਇੱਥੇ ਨੌਕਰੀ ਕਰਦੇ ਨੂੰ ਵੀਹ ਸਾਲ ਹੋ ਗਏ। ਠੀਕ, ਜਦੋਂ ਆਪਾਂ ਇਸ ਤਰ੍ਹਾਂ ਬੋਲਦੇ ਹਾਂ ਉਹਦਾ ਆਹੀ ਮਤਲਬ ਹੁੰਦਾ। ਤਾਂ ਇੱਥੇ ਸਬਜੈਕਟ ਕੀ ਹੈ? ਰਾਮ। ਤਾਂ ਹੈਜ਼ have ਦੇ ਵਿੱਚੋਂ ਕੀ ਆਊਗਾ? ਹੈਜ਼ ਆਪਾਂ ਅੱਗੇ ਵੀ ਕਿੰਨੇ ਵਾਰੀ ਕੀਤਾ ਕਿ ਹੈਜ਼ ਕਦੋਂ ਆਉਂਦਾ? ਜਦੋਂ ਸੈਂਟੈਂਸ ਦਾ ਸਬਜੈਕਟ ਹੀ, ਸ਼ੀ ਤੇ ਇਟ ਹੋਣ। ਹੀ ਮਤਲਬ ਕੋਈ ਬੰਦਾ ਔਰ ਇੱਕ ਵਚਨ ਹੋਵੇ। ਰਾਮ ਇੱਕ ਵਚਨ ਵੀ ਹੈ ਔਰ ਮਰਦ ਵੀ ਹੈ, ਮੇਲ ਵੀ ਹੈ, ਤਾਂ ਇੱਥੇ ਆਊਗਾ ਹੈਜ਼। ਰਾਮ ਹੈਜ਼ ਬੀਨ, ਔਰ ਇਹਦੇ ਚ ਵਰਬ ਕੀ ਆ? ਨੌਕਰੀ ਕਰਨਾ, ਕਰਨਾ, do. Ram has been doing, I N G form ਆਉਣੀ ਆ, ਔਰ ਕੀ ਕਰ ਰਿਹਾ? ਨੌਕਰੀ, job. Ram has been doing job. ਹੁਣ ਇੱਥੇ ਸਿੰਸ ਜਾਂ ਫੋਰ ਚੋਂ ਕੀ ਆਉਣਾ? ਸਿੰਸ ਦੇਖੋ ਆਪਾਂ ਉਦੋਂ ਲਾਉਂਦੇ ਆ ਜਦੋਂ ਆਪਾਂ ਦੱਸਦੇ ਹਾਂ ਕਿ ਕੰਮ ਸ਼ੁਰੂ ਕਦੋਂ ਹੋਇਆ ਸੀ, ਸਟਾਰਟ ਕਦੋਂ ਹੋਇਆ ਸੀ, ਔਰ ਫੋਰ ਆਪਾਂ ਉਦੋਂ ਲਾਉਂਦੇ ਆ ਜਦੋਂ ਆਪਾਂ ਦੱਸਦੇ ਹਾਂ ਕਿ ਕੰਮ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ। ਠੀਕ, ਪਹਿਲੇ ਸੈਂਟੈਂਸ ਦੇ ਵਿੱਚ ਆਪਾਂ ਦੱਸ ਰਹੇ ਸੀ ਕਿ ਕੰਮ ਸਵੇਰ ਤੋਂ ਚੱਲ ਰਿਹਾ, ਸਿੰਸ ਮਾਰਨਿੰਗ। ਇੱਥੇ ਆਪਾਂ ਕਹਿ ਰਹੇ ਹਾਂ ਕਿ ਵੀਹ ਸਾਲਾਂ ਤੋਂ। ਵੀਹ ਸਾਲਾਂ ਤੋਂ ਮਤਲਬ ਇੱਥੇ ਜ਼ਰੂਰੀ ਨਹੀਂ ਕਿ ਪਿੱਛੇ ਤੋਂ ਲੱਗਿਆ ਤਾਂ ਇੱਥੇ ਸਿੰਸ ਆ ਜਾਊ। ਇੱਥੇ ਵੀਹ ਸਾਲਾਂ ਤੋਂ ਦਾ ਮਤਲਬ ਹੈ ਕਿ ਵੀਹ ਸਾਲ ਹੋ ਗਏ ਕੰਮ ਚੱਲਦੇ ਨੂੰ। ਕਿੰਨਾ ਟਾਈਮ ਹੋ ਗਿਆ? ਵੀਹ ਸਾਲ। ਕਿੰਨਾ ਟਾਈਮ ਹੋ ਗਿਆ, ਕਿੰਨੇ ਸਮੇਂ ਤੋਂ ਚੱਲ ਰਿਹਾ ਕੰਮ? ਵੀਹ ਸਾਲ। ਠੀਕ, ਤਾਂ ਇੱਥੇ ਆਊਗਾ ਫੋਰ। ਕਿੰਨਾ ਟਾਈਮ? ਵੀਹ ਇਅਰਸ। ਠੀਕ, ਇਸੇ ਤਰ੍ਹਾਂ ਹੀ ਜਿਵੇਂ ਆਪਾਂ ਹੋਰ ਸੈਂਟੈਂਸ ਕਈ ਬਣਾਉਂਦੇ ਆ, ਜਿਵੇਂ ਕਹਿਣਾ ਹੋਵੇ ਕਿ ਮੈਂ, ਜਿਵੇਂ ਸਪੋਜ਼ ਕਰੋ ਮੈਂ ਦੋ ਹਜ਼ਾਰ ਸਤਾਰਾਂ ਦਾ ਪੜ੍ਹਾਉਂਦਾ, ਠੀਕ, ਮੈਂ ਦੋ ਹਜ਼ਾਰ ਸਤਾਰਾਂ ਤੋਂ ਪੜ੍ਹਾ ਰਿਹਾ ਹਾਂ। ਠੀਕ, ਤਾਂ ਇਹ ਕਿਵੇਂ ਬਣੂਗਾ? I have been teaching since two thousand seventeen। ਠੀਕ, ਕਦੋਂ ਤੋਂ ਕੰਮ ਸ਼ੁਰੂ ਕਦੋਂ ਹੋਇਆ ਸੀ? ਦੋ ਹਜ਼ਾਰ ਸਤਾਰਾਂ ਚ, ਸਿੰਸ ਦੋ ਹਜ਼ਾਰ ਸਤਾਰਾਂ। ਹੁਣ ਚੱਲਦਾ ਦੋ ਹਜ਼ਾਰ ਪੱਚੀ। ਜੇ ਹੁਣ ਇਸੇ ਸੈਂਟੈਂਸ ਨੂੰ ਆਪਾਂ ਐਂ ਕਹਿਣਾ ਹੋਵੇ ਕਿ ਮੈਨੂੰ ਪੜ੍ਹਾਉਂਦੇ ਨੂੰ ਅੱਠ ਸਾਲ ਹੋ ਗਏ, ਠੀਕ, ਮੈਨੂੰ ਪੜ੍ਹਾਉਂਦੇ ਨੂੰ ਅੱਠ ਸਾਲ ਹੋ ਗਏ, ਮਤਲਬ ਕਿ ਮੈਂ ਹਜੇ ਵੀ ਪੜ੍ਹਾ ਰਿਹਾ। ਤਾਂ ਜਦੋਂ ਆਪਾਂ ਦੱਸਣਾ ਹੋਵੇ ਕਿ ਕੰਮ ਕੰਮ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ, ਉਦੋਂ ਫੋਰ। ਮੈਨੂੰ ਪੜ੍ਹਾਉਂਦੇ ਨੂੰ ਅੱਠ ਸਾਲ ਹੋ ਗਏ, ਮਤਲਬ I have been teaching for eight years। ਠੀਕ, ਮੰਨ ਕੇ ਚੱਲੋ ਤੁਸੀਂ ਬੱਸ ਸਟੈਂਡ ਤੇ ਖੜੇ ਆ, ਆਪਣੇ ਕਿਸੇ ਮਿੱਤਰ ਨੂੰ ਉਡੀਕ ਰਹੇ ਆ, ਕਿਸੇ ਫਰੈਂਡ ਨੂੰ ਉਡੀਕ ਰਹੇ ਆ।
ਦਸ ਵਜੇ ਦੀ ਉਡੀਕੀ ਜਾਂਦੇ ਆ, ਹੁਣ ਬਾਰਾਂ ਵੱਜ ਗਏ, ਉਡੀਕਦੇ ਉਡੀਕਦਿਆਂ ਨੂੰ ਬਾਰਾਂ ਵੱਜ ਗਏ, ਉਹ ਆਇਆ ਫਾਈਨਲੀ ਔਰ ਤੁਸੀਂ ਉਹਨੂੰ ਆਉਂਦੇ ਨੂੰ ਕਹਿੰਦੇ ਆ ਕਿ ਮੈਂ ਦਸ ਵਜੇ ਦਾ ਉਡੀਕੀ ਜਾਂਦਾ ਤੈਨੂੰ, ਠੀਕ ਹੈ, ਮੈਂ ਦਸ ਵਜੇ ਦਾ ਉਡੀਕੀ ਜਾਂਦਾ ਤੈਨੂੰ ਜਾਂ ਮੈਂ ਦਸ ਵਜੇ ਦਾ ਖੜ੍ਹਾ ਉਡੀਕੀ ਜਾਂਦਾ। ਤਾਂ ਇੱਥੇ ਕੰਮ ਕਦੋਂ ਸ਼ੁਰੂ ਹੋਇਆ? ਦਸ ਵਜੇ। ਉਡੀਕ ਕਰਨਾ ਕੰਮ ਹੈ, ਕਦੋਂ ਸ਼ੁਰੂ ਹੋਇਆ? ਦਸ ਵਜੇ। I have been waiting since ten o'clock, since ten o'clock. ਜੇ ਆਪਾਂ ਇੱਦਾਂ ਕਹਿਣਾ ਹੋਵੇ ਕਿ ਮੈਨੂੰ ਉਡੀਕਦੇ ਨੂੰ ਦੋ ਘੰਟੇ ਹੋ ਗਏ, ਠੀਕ ਹੈ, ਹੁਣ ਤੁਸੀਂ ਦੱਸ ਰਹੇ ਹੋ ਕਿ ਕਿੰਨਾ ਟਾਈਮ ਕਿੰਨਾ ਟਾਈਮ ਹੋ ਗਿਆ ਕੰਮ ਚੱਲਦਿਆਂ, ਮੈਨੂੰ ਉਡੀਕਦੇ ਨੂੰ ਦੋ ਘੰਟੇ ਹੋ ਗਏ। I have been waiting for two hours. ਠੀਕ, ਜਿਵੇਂ ਕਹਿਣਾ ਹੋਵੇ ਕਿ ਬੱਚੇ ਪੜ੍ਹੀ ਜਾਂਦੇ ਆ ਜਾਂ ਬੱਚੇ ਖੇਡੀ ਜਾਂਦੇ ਆ, ਬੱਚੇ ਚਾਰ ਵਜੇ ਦੇ ਖੇਡੀ ਜਾਂਦੇ ਆ, ਠੀਕ ਹੈ, ਜਵਾਕ ਚਾਰ ਵਜੇ ਦੇ ਖੇਡੀ ਜਾਂਦੇ ਆ। Children have been playing since four o'clock. ਬੱਚਿਆਂ ਨੂੰ ਖੇਡਦਿਆਂ ਨੂੰ ਦੋ ਘੰਟੇ ਹੋ ਗਏ ਜਾਂ ਤਿੰਨ ਘੰਟੇ ਹੋ ਗਏ। Children have been playing for two hours ਜਾਂ three hours। ਠੀਕ, ਤਾਂ ਇੱਕ ਤਾਂ ਇਹ ਲੱਗਣਾ ਜਦੋਂ ਕੰਮ ਚੱਲ ਰਿਹਾ ਹੋਵੇ, ਨਾਲ ਟਾਈਮ ਦੱਸਿਆ ਵਾ ਹੋਵੇ, ਇੱਕ ਤਾਂ ਇਹ ਥਾਂ। ਦੂਜਾ ਇਹ ਹੋਰ ਕਿੱਥੇ ਯੂਜ਼ ਹੁੰਦਾ? ਦੂਜਾ ਹੁੰਦਾ ਜਦੋਂ ਕੰਮ ਅਜੇ ਹੁਣੇ ਪੂਰਾ ਹੋਇਆ ਹੋਵੇ ਪਰ ਉਹਦਾ ਅਸਰ ਅਜੇ ਵੀ ਪ੍ਰੈਜ਼ੈਂਟ ਉੱਪਰ ਦਿਸਦਾ ਹੋਵੇ। ਜਦੋਂ ਕੰਮ ਪਾਸਟ ਤੋਂ ਚੱਲਦਾ ਚੱਲਦਾ ਹੁਣੇ ਆ ਕੇ ਖਤਮ ਹੋਇਆ, ਪਰ ਉਹਦਾ ਆਪਾਂ ਨੂੰ ਅਸਰ ਹਜੇ ਵੀ ਦਿਸਦਾ ਪ੍ਰੈਜ਼ੈਂਟ ਦੇ ਉੱਪਰ, ਠੀਕ ਹੈ। ਕੰਮ ਨਿਬੜ ਗਿਆ ਪਰ ਉਹਦਾ ਅਸਰ ਆਪਾਂ ਨੂੰ ਹਜੇ ਵੀ ਪ੍ਰੈਜ਼ੈਂਟ ਉੱਪਰ ਦਿਖਦਾ। ਕੰਮ ਚੱਲ ਨਹੀਂ ਰਿਹਾ, ਕੰਮ ਨਿਬੜ ਗਿਆ, ਪਰ ਉਹਦਾ ਅਸਰ ਪ੍ਰੈਜ਼ੈਂਟ ਉੱਪਰ ਹਜੇ ਵੀ ਦਿਖਦਾ। ਜਿਵੇਂ ਮੈਨੂੰ ਇਸ ਕਰਕੇ ਸਾਹ ਚੜ੍ਹਿਆ ਹੋਇਆ ਹੈ ਕਿਉਂਕਿ ਮੈਂ ਐਕਸਰਸਾਈਜ਼ ਕਰ ਰਿਹਾ ਸੀ। ਠੀਕ ਹੈ, ਕਿਸੇ ਦੇ ਮੰਨ ਕੇ ਚੱਲੋ ਤੁਸੀਂ ਆਪਣੇ ਕਿਸੇ ਮਿੱਤਰ ਪਿਆਰੇ ਦੇ ਘਰੇ ਗਏ, ਜਦੋਂ ਉਹਨੇ ਬਾਹਰ ਖੋਲ੍ਹਿਆ ਬੜਾ ਸਾਹੋ ਸਾਹ ਹੋਇਆ ਪਿਆ ਸੀ, ਸਾਹ ਚੜ੍ਹਿਆ ਪਿਆ ਸੀ ਉਹਨੂੰ, ਤਾਂ ਤੁਸੀਂ ਉਹਨੂੰ ਪੁੱਛਦੇ ਹੋ ਕੀ ਗੱਲ ਬੜਾ ਸਾਹ ਚੜ੍ਹਾਇਆ? ਉਹ ਕਹਿੰਦਾ ਮੈਂ ਐਕਸਰਸਾਈਜ਼ ਕਰੀ ਜਾਂਦਾ ਸੀ, ਠੀਕ ਹੈ, ਇਸੇ ਕਰਕੇ ਸਾਹ ਚੜ੍ਹਿਆ ਵਾ।
ਐਕਸਰਸਾਈਜ਼ ਉਹ ਕਰ ਨਹੀਂ ਰਿਹਾ ਹੁਣ, ਐਕਸਰਸਾਈਜ਼ ਕਰ ਹਟਿਆ, ਤੁਹਾਡੇ ਪਹੁੰਚਣ ਤੋਂ ਜਸਟ ਪਹਿਲਾਂ ਉਹਨੇ ਐਕਸਰਸਾਈਜ਼ ਨਿਬੇੜ ਲਈ ਆਪਦੀ। ਜੇ ਤਾਂ ਉਹ ਹਜੇ ਵੀ ਐਕਸਰਸਾਈਜ਼ ਕਰ ਰਿਹਾ ਹੋਵੇ, ਫਿਰ ਤਾਂ ਇਹ ਪ੍ਰੈਜ਼ੈਂਟ ਕੰਟੀਨਿਊਸ ਹੋ ਗਿਆ, ਫਿਰ ਤਾਂ ਉਹ ਐਂ ਕਹੂਗਾ ਕਿ ਮੈਂ ਐਕਸਰਸਾਈਜ਼ ਕਰੀ ਜਾਂਦਾ, ਠੀਕ ਹੈ। ਫਿਰ ਤਾਂ ਉਹ ਪ੍ਰੈਜ਼ੈਂਟ ਕੰਟੀਨਿਊਸ ਹੋ ਗਿਆ, ਫਿਰ ਤਾਂ ਐਂ ਕਹੂਗਾ ਕਿ I am exercising, ਠੀਕ ਹੈ। ਐਕਸਰਸਾਈਜ਼ ਨਿਬੇੜ ਲਈ, ਤੁਹਾਡੇ ਆਉਣ ਤੋਂ ਜਸਟ ਪਹਿਲਾਂ ਉਹਨੇ ਆਪਣਾ ਕੰਮ ਖਤਮ ਕੀਤਾ, ਐਕਸਰਸਾਈਜ਼ ਕਰਕੇ ਹਟਿਆ, ਪਰ ਉਹਦਾ ਆਪਾਂ ਨੂੰ ਅਸਰ ਹਜੇ ਵੀ ਦਿਸਦਾ ਪ੍ਰੈਜ਼ੈਂਟ ਉੱਪਰ, ਕਿਉਂਕਿ ਉਹਦਾ ਉਹਨੂੰ ਸਾਹ ਚੜ੍ਹਿਆ ਵਾ, ਠੀਕ ਹੈ। ਉਹਨੂੰ ਸਾਹ ਜਿਹੜਾ ਚੜ੍ਹਿਆ ਹੋਇਆ, ਉਹਦੇ ਤੋਂ ਪਤਾ ਲੱਗਦਾ ਕਿ ਬੰਦਾ ਕੋਈ ਜ਼ੋਰ ਵਾਲਾ ਕੰਮ ਕਰੀ ਜਾਂਦਾ ਸੀ, ਐਕਸਰਸਾਈਜ਼ ਕਰੀ ਜਾਂਦਾ ਸੀ, ਠੀਕ। ਤਾਂ ਇੱਥੇ ਆਊਗਾ ਜਿਵੇਂ I am out of breath because I have been exercising, ਠੀਕ ਹੈ। I am out of breath because I have been exercising, ਕਿ ਮੈਂ ਐਕਸਰਸਾਈਜ਼ ਕਰੀ ਜਾਂਦਾ ਸੀ, ਤੁਹਾਡੇ ਆਉਣ ਤੋਂ ਪਹਿਲਾਂ ਹੀ ਹਜੇ ਉਹਨੇ ਆਪਦੀ ਐਕਸਰਸਾਈਜ਼ ਨਿਬੇੜੀ ਸੀ, ਹਜੇ ਸਾਹ ਚੜ੍ਹਿਆ ਹੋਇਆ ਸੀ, ਠੀਕ ਹੈ, ਹਜੇ ਸਰੀਰ ਠੰਡਾ ਹੋਇਆ ਨਹੀਂ ਸੀ। ਜਿਵੇਂ ਮੰਨ ਕੇ ਚੱਲੋ ਕਿਸੇ ਦੇ ਵਾਲ ਗਿੱਲੇ ਆ, ਤਾਂ ਉਹਦੇ ਵਾਲ ਗਿੱਲੇ ਦੇਖ ਕੇ ਤੁਸੀਂ ਪੁੱਛ ਲੈਂਦੇ ਆ ਕਿ ਹਾਂ, ਵਾਲ ਕਾਹਤੋਂ ਗਿੱਲੇ ਆ? ਉਹ ਕਹਿੰਦਾ ਮੈਂ ਨਹਾਈ ਜਾਂਦਾ ਸੀ, ਠੀਕ ਹੈ। ਕਹਿੰਦਾ ਮੇਰੇ ਵਾਲ ਇਸੇ ਕਰਕੇ ਗਿੱਲੇ ਆ ਕਿਉਂਕਿ ਮੈਂ ਨਹਾਈ ਜਾਂਦਾ ਸੀ। ਹੁਣ ਨਹਾ ਨਹੀਂ ਰਿਹਾ ਫਿਲਹਾਲ, ਉਹ ਨਹਾ ਹਟਿਆ, ਤੁਹਾਡੇ ਪਹੁੰਚਣ ਤੋਂ ਪਹਿਲਾਂ, ਤੁਹਾਡੇ ਆਉਣ ਤੋਂ ਪਹਿਲਾਂ ਉਹ ਨਹਾ ਹਟਿਆ, ਪਰ ਉਹਦੇ ਨਹਾਤੇ ਦਾ ਅਸਰ ਹਜੇ ਵੀ ਦਿਸ ਰਿਹਾ। ਕਿਵੇਂ? ਕਿਉਂਕਿ ਉਹਦੇ ਵਾਲ ਗਿੱਲੇ ਆ, ਠੀਕ। ਕੋਈ ਕੰਮ ਨਿਬੜ ਗਿਆ ਪਰ ਉਹਦਾ ਅਸਰ ਆਪਾਂ ਨੂੰ ਹਜੇ ਵੀ ਦਿਸ ਰਿਹਾ ਪ੍ਰੈਜ਼ੈਂਟ ਦੇ ਉੱਪਰ, ਠੀਕ। ਤਾਂ ਉਹ ਇਦਾਂ ਹੀ ਕਹੂਗਾ ਕਿ my hair are wet because I have been bathing ਜਾਂ I have been having shower, ਠੀਕ। ਮੈਂ ਨਹਾਈ ਜਾਂਦਾ ਸੀ, ਇਸੇ ਕਰਕੇ ਮੇਰੇ ਵਾਲ ਗਿੱਲੇ ਆ। ਤੁਹਾਡੇ ਪਹੁੰਚਣ ਤੋਂ ਪਹਿਲਾਂ ਨਹਾ ਚੁੱਕਿਆ ਅਗਲਾ, ਬਸ ਉਹਦੇ ਵਾਲ ਗਿੱਲੇ ਆ। ਉਹਨੇ ਜਿਹੜਾ ਲਾਸਟ ਕੰਮ ਕੀਤਾ ਨਹਾਉਣ ਵਾਲਾ, ਉਹਦਾ ਅਸਰ ਆਪਣੇ ਆਪਾਂ ਨੂੰ ਹਜੇ ਵੀ ਦਿਸ ਰਿਹਾ, ਠੀਕ ਹੈ। ਮੰਨ ਕੇ ਚੱਲੋ ਅ ਕੋਈ ਬੰਦਾ ਜਿਹੜਾ ਹੈ ਥੱਕਿਆ ਥੱਕਿਆ ਜਿਹਾ ਲੱਗਦਾ ਤੁਹਾਨੂੰ, ਤਾਂ ਆਪਾਂ ਉਹਨੂੰ ਪੁੱਛ ਲੈਂਦੇ ਕਿ ਬੜਾ ਥੱਕਿਆ ਥੱਕਿਆ ਲੱਗਦਾ, ਕੀ ਗੱਲ? ਉਹ ਕਹਿੰਦਾ ਹਾਂ, ਮੈਂ ਥੋੜ੍ਹਾ ਮਤਲਬ ਅੱਜ ਕੱਲ੍ਹ ਖੇਤਾਂ 'ਚ ਮੈਨੂੰ ਵਾਹਵਾ ਕੰਮ ਹੁੰਦਾ, ਠੀਕ ਹੈ। ਤਾਂ ਮਤਲਬ ਕੰਮ ਫਿਲਹਾਲ ਉਹਨੇ ਖੇਤਾਂ ਦਾ ਨਿਬੇੜ ਲਿਆ। ਜੇ ਤਾਂ ਉਹ ਹਜੇ ਵੀ ਖੇਤਾਂ ਦਾ ਕੰਮ ਕਰ ਰਿਹਾ ਹੋਵੇ, ਫਿਰ ਤਾਂ ਉਹ ਪ੍ਰੈਜ਼ੈਂਟ ਕੰਟੀਨਿਊਸ ਹੋ ਗਿਆ, ਕੰਟੀਨਿਊਸ ਹੋ ਗਿਆ, ਠੀਕ ਹੈ। ਕੰਮ ਉਹਨੇ ਨਿਬੇੜ ਲਿਆ ਤਾਂ, ਪਰ ਉਹਦਾ ਹਜੇ ਵੀ ਥਕੇਵਾਂ ਨਹੀਂ ਲਹਿਆ ਬੋਡੀ ਤੋਂ। ਰਾਤਾਂ ਜਾਗ ਜਾਗ ਕੇ ਸ਼ਾਇਦ ਉਹਨੇ ਖੇਤਾਂ 'ਚ ਕੰਮ ਕੀਤਾ ਹੋਊ ਜਾਂ ਜ਼ਿਆਦਾ ਜ਼ੋਰ ਨਾਲ ਕੰਮ ਕੀਤਾ ਹੋਊ, ਤਾਂ ਉਹਦਾ ਹਜੇ ਜਿਹੜਾ ਸਰੀਰ ਨੂੰ ਥਕੇਵਾਂ ਹੈ ਉਹ ਨਹੀਂ ਲਿਆ, ਔਰ ਉਹਦਾ ਥਕੇਵਾਂ ਦੱਸਦਾ ਕਿ ਬੰਦਾ ਕੋਈ ਕੰਮ ਕਰਕੇ ਹਟਿਆ। ਤਾਂ ਇਹ ਵਾਲਾ ਹਿੱਸਾ ਵੀ ਜਿਹੜਾ ਹੈ present perfect continuous ਹੈ। ਤਾਂ present perfect continuous ਦੋ ਥਾਈਂ ਲੱਗਣਾ, ਇੱਕ ਤਾਂ ਜਦੋਂ ਦੱਸਣਾ ਹੋਵੇ ਕਿ ਕੰਮ ਹੋਈ ਜਾਂਦਾ, ਪਰ ਨਾਲ ਟਾਈਮ ਵੀ ਦੱਸਿਆ ਹੁੰਦਾ ਕਿ ਕਦੋਂ ਤੋਂ ਹੋਈ ਜਾਂਦਾ ਜਾਂ ਕਿੰਨਾ ਟਾਈਮ ਹੋ ਗਿਆ ਹੁੰਦੇ ਆ। ਜਾਂ ਫਿਰ ਦੂਸਰਾ ਆਹ ਆਹ ਵਾਲੀ ਚੀਜ਼ ਜਿਹੜੀ ਹੈਗੀ ਆ ਆਮ ਵਰਤੋਂ 'ਚ ਬਹੁਤ ਘੱਟ ਹੁੰਦੀ ਆ। ਜ਼ਿਆਦਾਤਰ present perfect continuous ਵਰਤਿਆ ਜਾਣਾ ਪਹਿਲੀ ਚੀਜ਼ ਵਾਸਤੇ, ਕੰਮ ਹੋਈ ਜਾਂਦਾ ਪਰ ਨਾਲ ਜਦੋਂ ਟਾਈਮ ਦੱਸਿਆ ਹੋਵੇ, ਉਸ ਚੀਜ਼ ਵਾਸਤੇ present continuous present perfect continuous ਜਿਹੜਾ ਹੈ ਜ਼ਿਆਦਾ ਵਰਤਿਆ ਜਾਂਦਾ। ਠੀਕ। ਅੱਛਾ, ਇਹ ਤਾਂ ਸੀਗਾ ਜੇ ਆਪਾਂ present perfect continuous ਨੂੰ ਪੋਜ਼ਿਟਿਵ ਫਾਰਮ 'ਚ ਵਰਤਣਾ। ਜੇ ਆਪਾਂ ਇਹਨੂੰ ਨੈਗੇਟਿਵ ਫਾਰਮ 'ਚ ਵਰਤਣਾ ਹੋਵੇ ਤਾਂ ਫੇਰ ਆਪਣੇ ਕੋਲੇ ਫਾਰਮੂਲਾ ਕੀ ਹੈ? Subject has have not ਨਾਲ ਬੀਨ ਨਾਲ ਵਰਬ ਦੀ first form ing object since for ਦੇ ਵਿੱਚੋਂ ਇੱਕ ਚੀਜ਼। ਠੀਕ ਹੈ। ਜਿਵੇਂ ਮੰਨ ਕੇ ਚੱਲੋ ਕਿਸੇ ਦਾ ਬੱਚਾ ਬਿਮਾਰ ਹੈ, ਤਾਂ ਡਾਕਟਰ ਕੋਲੇ ਜਾਂਦੇ ਆ ਔਰ ਡਾਕਟਰ ਨੂੰ ਜਾ ਕੇ ਕਹਿ ਦਿੰਦੇ ਆ ਕਿ ਡਾਕਟਰ ਸਾਹਿਬ, ਬੱਚੇ ਨੂੰ ਦੋ ਦਿਨ ਹੋ ਗਏ ਕੁਝ ਖਾ ਪੀ ਨਹੀਂ ਰਿਹਾ। ਠੀਕ। ਦੇਖੋ, ਲਿਖਣ ਦੇ ਵਿੱਚ ਇਹਨੂੰ ਆਪਾਂ ਇਹ ਕਵਾਂਗੇ ਕਿ ਬੱਚਾ ਦੋ ਦਿਨ ਤੋਂ ਕੁਝ ਖਾ ਪੀ ਨਹੀਂ ਰਿਹਾ ਹੈ, ਪਰ ਆਪਾਂ ਆਮ ਭਾਸ਼ਾ 'ਚ ਇੱਦਾਂ ਕਹਿੰਦੇ ਨਹੀਂ ਹੁੰਦੇ। ਆਮ ਭਾਸ਼ਾ 'ਚ ਤਾਂ ਆਪਾਂ ਸਿੱਧਾ ਜਿਹਾ ਹੀ ਕਹਿ ਦਿੰਦੇ ਹੁੰਦੇ ਕਿ ਬੱਚਾ ਦੋ ਦਿਨ ਹੋ ਗਏ ਕੁਝ ਖਾਂਦਾ ਪੀਂਦਾ ਨਹੀਂ ਜਾਂ ਕੁਝ ਖਾ ਪੀ ਨਹੀਂ ਰਿਹਾ। ਠੀਕ। ਤਾਂ ਇਹ ਜਿਹੜਾ ਇੰਨਾ ਕੁ ਆਪਾਂ ਸੈਂਟੈਂਸ ਬੋਲਿਆ, ਇਹ ਆਪਾਂ present perfect continuous ਦੀ ਨੈਗੇਟਿਵ ਫਾਰਮ 'ਚ ਬੋਲਿਆ। ਠੀਕ ਹੈ। ਜਿਵੇਂ ਕਹਿਣਾ ਹੋਵੇ ਬੱਚਾ ਜਾਂ ਇਹ ਦੋ ਦਿਨ ਤੋਂ ਕੁਝ ਖਾ ਪੀ ਨਹੀਂ ਰਿਹਾ ਜਾਂ ਦੋ ਦਿਨ ਹੋ ਗਏ ਇਹਨੂੰ ਕੁਝ ਖਾ ਖਾ ਪੀ ਨਹੀਂ ਰਿਹਾ। He has not been eating, ਕੁਛ ਵੀ ਨਹੀਂ ਖਾ ਪੀ ਰਿਹਾ, ਕੁਛ ਵੀ ਨਹੀਂ, ਐਨੀਥਿੰਗ, ਐਨੀਥਿੰਗ ਮਤਲਬ ਕੁਛ ਵੀ। ਠੀਕ ਹੈ। He has not been eating anything, ਕਦੋਂ ਦਾ? For two days. ਠੀਕ, ਕਿ ਬੱਚੇ ਨੂੰ ਦੋ ਦਿਨ ਹੋ ਗਏ ਕੁਝ ਖਾਂਦਾ ਪੀਂਦਾ ਨਹੀਂ। He has not been eating anything for two days. ਅੱਛਾ, ਜੇ ਇਹਨੂੰ ਆਪਾਂ ਇੰਟਰੋਗੇਟਿਵ ਚ ਬਣਾਉਣਾ ਹੋਵੇ ਤਾਂ ਕਿਵੇਂ ਬਣੂ? ਇੰਟਰੋਗੇਟਿਵ ਕਿਹੜਾ? ਜਦੋਂ ਆਪਾਂ ਕਿਸੇ ਨੂੰ ਕੁਐਸਚਨ ਕਰਦੇ ਹਾਂ, ਠੀਕ, ਤਾਂ ਉਹਦੇ ਵਾਸਤੇ ਹੈਜ਼ have ਅੱਗੇ।
ਫਿਰ ਸਬਜੈਕਟ, ਫਿਰ ਬੀਨ, ਫਿਰ ਵਰਬ ਦੀ ਫਸਟ ਫਾਰਮ ਨਾਲ ਆਈਐਨਜੀ, ਫਿਰ ਆਬਜੈਕਟ, ਫਿਰ ਸਿੰਸ ਜਾਂ ਫॉर। ਸਿੰਸ ਜਾਂ ਫॉर ਜ਼ਰੂਰੀ ਨਹੀਂ ਕਿ ਕੁਐਸਚਨ ਇੰਟਰੋਗੇਟਿਵ ਜਿਹੜੇ ਸੈਂਟੈਂਸ ਆ ਉਹਨਾਂ 'ਚ ਹਰ ਵਾਰ ਸਿੰਸ ਫॉर ਲੱਗਿਆ ਹੀ ਹੋਵੇ, ਠੀਕ ਹੈ, ਜ਼ਰੂਰੀ ਨਹੀਂ ਹੈ। ਜ਼ਿਆਦਾਤਰ interrogative sentence present perfect continuous ਵਾਲੇ ਆਬਜੈਕਟ ਤੇ ਆ ਕੇ ਹੀ ਖਤਮ ਹੋ ਜਾਂਦੇ ਆ ਜਾਂ ਇੱਥੇ ਆ ਕੇ ਹੀ ਖਤਮ ਹੋ ਜਾਂਦੇ ਆ, ਠੀਕ। ਜਿਵੇਂ ਆਹ ਇੱਕ ਸੈਂਟੈਂਸ ਬਣਾਇਆ ਸੀ ਕਿ ਬੱਚਾ ਦੋ ਦਿਨ ਹੋ ਗਏ ਕੁਝ ਖਾਂਦਾ ਪੀਂਦਾ ਨਹੀਂ, he has not been eating anything for two days। ਤਾਂ ਡਾਕਟਰ ਜਿਹੜਾ ਹੈ ਮਾਂ-ਬਾਪ ਨੂੰ ਸਵਾਲ ਕਰਦਾ ਕਿ ਠੀਕ ਹੈ, ਬੱਚਾ ਦੋ ਦਿਨ ਹੋ ਗਏ ਖਾ ਪੀ ਤਾਂ ਨਹੀਂ ਰਿਹਾ ਕੁਝ, ਬੱਚਾ ਦੋ ਦਿਨ ਹੋ ਗਏ ਕੋਈ ਐਕਟੀਵਿਟੀ ਕਰਦਾ? ਐਕਟੀਵਿਟੀ ਕਰਦਾ ਮਤਲਬ ਖੇਡਦਾ, ਠੀਕ ਹੈ। ਉਹਦੇ ਪੁੱਛਣ ਦਾ ਮਤਲਬ ਇਹ ਹੈ ਕਿ ਕੋਈ ਜ਼ਿਆਦਾ ਹੋਰ ਬਿਮਾਰੀ ਤਾਂ ਨਹੀਂ ਲੱਗੀ ਬੱਚੇ ਨੂੰ, ਹੋਰ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ। ਤਾਂ ਬੱਚਾ ਖੇਡਦਾ, ਬੱਚਾ ਖੇਡਦਾ ਇੱਥੇ ਮਤਲਬ ਹੈ ਕਿ ਆ ਜਿਹੜੇ ਦੋ ਦਿਨ ਇਹਨੇ ਕੁਝ ਖਾਧਾ ਪੀਤਾ ਨਹੀਂ, ਇਹ ਦੋ ਦਿਨ ਹੋ ਗਏ ਬੱਚਾ ਖੇਡਦਾ। ਤਾਂ ਇਹ ਬਣੂਗਾ ਕਿਵੇਂ? Has he been playing for these two days? ਕਿਆ ਦੋ ਦਿਨ ਜਿਹੜਾ ਇਹਨੇ ਕੁਝ ਖਾਧਾ ਪੀਤਾ ਨਹੀਂ, ਇਹਨਾਂ ਦੋਵਾਂ ਦਿਨਾਂ 'ਚ ਬੱਚਾ ਖੇਡਿਆ, ਖੇਡਦਾ ਖੇਡਦਾ ਰਿਹਾ, ਠੀਕ ਹੈ। Has he been playing for these two days? ਅੱਛਾ, ਜੇ ਇਹਨੂੰ ਇੰਟਰੋਗੇਟਿਵ ਨੈਗੇਟਿਵ ਫਾਰਮ 'ਚ ਬਣਾਉਣਾ ਹੋਵੇ, ਇੰਟਰੋਗੇਟਿਵ ਨੈਗੇਟਿਵ ਫਾਰਮ 'ਚ ਜੇ ਇਹਨੂੰ ਯੂਜ਼ ਕਰਨਾ ਹੋਵੇ, ਮਤਲਬ ਕੁਐਸਚਨ ਵੀ ਕਰ ਰਹੇ ਹਾਂ ਔਰ ਕੋਈ ਨੈਗੇਟਿਵ ਸੈਂਸ ਵੀ ਆ ਰਹੀ ਆ, ਤਾਂ ਉਹਦੇ ਵਾਸਤੇ ਹੈਜ਼ have ਅੱਗੇ, ਹੈਜ਼ have, ਫਿਰ ਸਬਜੈਕਟ, ਫਿਰ ਨਾਟ, ਫਿਰ ਬੀਨ, ਫਿਰ ਵਰਬ ਦੀ ਫਸਟ ਫਾਰਮ ਦੇ ਨਾਲ ਆਈਐਨਜੀ, ਫਿਰ ਆਬਜੈਕਟ, ਫਿਰ ਸਿੰਸ ਫॉर ਦੇ ਵਿੱਚੋਂ ਕੋਈ ਇੱਕ ਚੀਜ਼, ਕੁਐਸਚਨ ਮਾਰਕ। ਜ਼ਰੂਰੀ ਨਹੀਂ ਹੈ ਕਿ ਇੰਟਰੋਗੇਟਿਵ ਵਾਲੇ ਜਿੰਨੇ ਸੈਂਟੈਂਸ ਹੈਗੇ ਉਹਨਾਂ ਸਾਰਿਆਂ 'ਚ ਸਿੰਸ ਫॉर ਵੀ ਹੋਵੇ, ਠੀਕ ਹੈ। ਤਾਂ ਬੱਚਾ ਖੇਡ ਨਹੀਂ ਰਿਹਾ, ਦੋ ਦਿਨ ਹੋ ਗਏ, ਇੱਥੇ ਡਾਕਟਰ ਪੁੱਛ ਰਿਹਾ ਕਿ ਬੱਚਾ ਕੋਈ ਐਕਟੀਵਿਟੀ ਕਰਦਾ? ਤਾਂ ਡਾਕਟਰ ਫੇਰ ਸਵਾਲ ਪੁੱਛਦਾ ਕਿ ਅੱਛਾ, ਮੈਂ ਤੁਹਾਨੂੰ ਦੋ ਦਿਨ ਪਹਿਲਾਂ ਇੱਕ ਦਵਾਈ ਦੇ ਕੇ ਤੋਰਿਆ ਸੀ, ਬੱਚਾ ਉਹ ਦਵਾਈ ਲੈ ਨਹੀਂ ਰਿਹਾ, ਠੀਕ ਹੈ। ਡਾਕਟਰ ਨੂੰ ਲੱਗਦਾ ਕਿ ਜੇ ਬੱਚਾ ਉਹ ਦਵਾਈ ਲੈਂਦਾ ਰਹਿੰਦਾ ਤਾਂ ਸ਼ਾਇਦ ਬੱਚਾ ਠੀਕ ਰਹਿੰਦਾ, ਬੱਚੇ ਨੂੰ ਭੁੱਖ ਲੱਗਣੀ ਸੀ। ਤਾਂ ਡਾਕਟਰ ਮਾਂ-ਬਾਪ ਨੂੰ ਪੁੱਛਦਾ ਕਿ ਜਿਹੜੀ ਮੈਂ ਤੁਹਾਨੂੰ ਦਵਾਈ ਦਿੱਤੀ ਸੀ, ਬੱਚਾ ਉਹ ਦਵਾਈ ਲੈ ਨਹੀਂ ਰਿਹਾ? ਦਵਾਈ ਲੈ ਨਹੀਂ ਰਿਹਾ ਮਤਲਬ ਕਿ ਆਹ ਜਿਹੜੇ ਦੋ ਦਿਨ ਇਹਨੇ ਕੁਛ ਖਾਧਾ ਪੀਤਾ ਨਹੀਂ, ਇਹਨਾਂ ਦੋਵਾਂ ਦਿਨਾਂ 'ਚ ਇਹਨੇ ਕੋਈ ਦਵਾਈ ਨਹੀਂ ਲਈ, ਠੀਕ। Has he not been taking his medicine for these two days? Has he not been taking his medicine for these two days? ਕਿਆ ਦੋ ਦਿਨ ਜਿਹੜੇ ਇਹਨੇ ਕੁਛ ਖਾਧਾ ਪੀਤਾ ਨਹੀਂ, ਇਹਨਾਂ ਦੋਵਾਂ ਦਿਨਾਂ 'ਚ ਇਹਨੇ ਆਪਦੀ ਦਵਾਈ ਨਹੀਂ ਲਈ ਜਾਂ ਦਵਾਈ ਲੈ ਨਹੀਂ ਰਿਹਾ? ਤਾਂ ਮਾਪੇ ਕਹਿੰਦੇ, ਡਾਕਟਰ ਸਾਹਿਬ, ਨਹੀਂ, ਦਵਾਈ ਤਾਂ ਇਹਨੇ ਲਈ ਹੋਈ ਨਹੀਂ, ਦੋ ਦਿਨ ਹੋ ਗਏ। ਤਾਂ ਡਾਕਟਰ ਕਹਿੰਦਾ, ਫਿਰ ਦਵਾਈ ਦਿਓ। ਤਾਂ ਠੀਕ ਹੈ, ਮਾਂ-ਬਾਪ ਬੱਚੇ ਨੂੰ ਲੈ ਕੇ ਘਰੇ ਆ ਗਏ, ਉਹਨਾਂ ਨੇ ਬੱਚੇ ਨੂੰ ਦਵਾਈ ਦਿੱਤੀ ਔਰ ਬੱਚਾ ਅਗਲੇ ਦਿਨ ਹੀ ਠੀਕ ਹੋ ਗਿਆ। ਤਾਂ ਹਾਂ, ਇਹ ਸਾਰੀ ਸਿਚੁਏਸ਼ਨ ਸੀਗੀ ਤੁਹਾਨੂੰ ਇਹ ਸਾਰੇ ਟੈਂਸ ਨੂੰ ਸਮਝਾਉਣ ਵਾਸਤੇ, ਰਾਈਟ? ਅਗਰ ਫਿਰ ਵੀ ਕੋਈ ਡਾਊਟ ਹੋਵੇ, ਕੋਈ ਚੀਜ਼ ਨਾ ਸਮਝ ਆਈ ਹੋਵੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਔਰ ਅਗਰ ਸਾਡਾ ਚੈਨਲ ਔਰ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.